ਅਮਰਨਾਥ ਤੋਂ ਆ ਰਹੇ ਸੀ, 4 ਤਰੀਕ ਨੂੰ ਬੱਸ ਗਈ ਸੀਗੀ ਜੀ, ਆਣਾ ਸੀ 12 ਨੂੰ ਵਾਪਸ। ਇਹਨਾਂ ਦੀ ਲੜਾਈ ਹੋਈ ਸੀ ਆਪਸ ਚ ਕਦੇ ਹੋਰ ਕਿਸੇ ਨਾਲ। ਬੱਸ 'ਚ ਉਹਨਾਂ ਨੇ ਘੇਰ ਕੇ ਬੰਦਿਆਂ ਨੂੰ ਕੁੱਟਿਆ, ਸਾਰਿਆਂ ਨੂੰ, ਪੂਰੀ ਬੱਸ ਨੂੰ ਕੁੱਟਿਆ। ਮੇਰਾ ਨਾਮ ਦੀਪਕ ਹੈ ਜੀ।
ਹਾਂਜੀ।
ਮੋਹਨ ਦੇ ਉਹਨਾਂ ਨੇ ਫਾਇਰਿੰਗ ਕਰੀ ਹੈ।
ਹਾਂ।
ਹਰਪ੍ਰੀਤ ਢੀਡ ਨਾਮ ਸੀਗਾ।
ਤੇ ਕਿੱਥੇ ਕੀ ਮਸਲਾ ਕੀ ਹੋਇਆ ਪੂਰਾ?
ਅਮਰਨਾਥ ਤੋਂ ਆ ਰਹੇ ਸੀ, 4 ਤਰੀਕ ਨੂੰ ਬੱਸ ਗਈ ਸੀਗੀ ਜੀ, ਆਣਾ ਸੀ 12 ਨੂੰ ਵਾਪਸ।
ਜੀ। ਹਾਂ।
ਇਹਨਾਂ ਦੀ ਲੜਾਈ ਹੋਈ ਸੀ ਆਪਸ ਚ ਕਦੇ ਹੋਰ ਕਿਸੇ ਨਾਲ।
ਹਾਂ।
ਬੱਸ 'ਚ ਉਹਨਾਂ ਨੇ ਘੇਰ ਕੇ ਬੰਦਿਆਂ ਨੂੰ ਕੁੱਟਿਆ, ਸਾਰਿਆਂ ਨੂੰ, ਪੂਰੀ ਬੱਸ ਨੂੰ ਕੁੱਟਿਆ।
ਨਹੀਂ, ਬੱਸ 'ਚ ਕੋਈ ਬਹਿਸਬਾਜ਼ੀ ਹੋਈ ਪਹਿਲਾਂ?
ਬੱਸ 'ਚ ਏਸੀ ਪਿੱਛੇ ਹੋਈ ਸੀ ਬਹਿਸ, ਏਸੀ ਬੰਦ ਕਰਿਆ।
ਹਾਂ। ਕਿਹਦੀ ਕਿਹਦੀ ਬਹਿਸਬਾਜ਼ੀ?
ਪਤਾ ਨਹੀਂ ਕੌਣ ਸੀਗਾ ਜੀ, ਆਪਸ 'ਚ ਉਹਨਾਂ ਦੀ ਬਹਿਸ ਹੋਈ ਹੈ।
ਹਾਂ। ਹਾਂ।
ਉਧਰੋਂ ਉਹਨਾਂ ਨੇ ਲੇਡੀਜ਼ ਨੂੰ ਗਾਲ ਕੱਢੀ ਹੈ ਰਾਜੂ ਪ੍ਰਧਾਨ ਨੇ, ਜਿਨ੍ਹਾਂ ਨਾਲ ਲੜਾਈ ਹੋਈ ਸੀਗੀ ਉਹਨਾਂ ਨੇ ਕੁੱਟਤਾ ਰਾਜੂ ਪ੍ਰਧਾਨ, ਉਹਨੇ ਬੰਦੇ ਬੁਲਾ ਲਏ ਅੱਗੇ ਰਾਜੂ ਪ੍ਰਧਾਨ ਨੇ।
ਹਾਂ। ਹਾਂ।
ਸੀਤਲਾ ਮਾਤਾ ਦੇ ਬੱਸ ਮੰਦਰ ਬਾਹਰ ਬੱਸ ਰੁਕਣੀ ਸੀ, ਉਹਨਾਂ ਨੇ ਸਨੌਰੀ ਅੱਡੀ ਬੱਸ ਘੇਰ ਲਈ।
ਹਾਂ। ਤੇ ਕਿੰਨੇ ਕ ਬੰਦੇ ਸੀਗੇ ਉੱਤੇ?
ਸੁਣੋ, ਘੱਟੋ ਘੱਟ 25 ਤੋਂ 30 ਜਾਣੇ ਸੀਗੇ ਜੀ।
ਹਾਂ। ਤੇ ਮੌਕੇ ਤੇ ਤੁਸੀਂ ਮੌਜੂਦ ਸੀਗੇ?
ਹਾਂਜੀ, ਮੌਕੇ 'ਤੇ ਮੌਜੂਦ ਸੀਗੇ, ਬੱਸ 'ਚ ਸੀਗਾ ਮੈਂ ਜੀ।
ਹਾਂ।
ਉਹਨਾਂ ਨੇ ਮੇਰੇ ਵੀ ਮਾਰਿਆ ਥੱਪੜ, ਤਿੰਨ ਚਾਰ ਮੇਰੇ ਵੀ ਡੰਡੇ ਮਾਰੇ ਉਹਨਾਂ ਨੇ, ਕਿਰਪਾਨਾਂ ਵੀ ਮਾਰੀਆਂ, ਮੇਰੇ ਬ੍ਰਦਰ ਦੇ ਸਿਰ ਸੁਰ ਪਾੜਿਆ ਉਹਨਾਂ ਦੇ, ਫਾਇਰਿੰਗ ਕਰੇ, ਦੋ ਫਾਇਰ ਮਾਰੇ ਉਹਨਾਂ ਨੇ।
ਹਾਂ। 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 ਫਾਇਰ ਕਿਹਦੇ ਵੱਲੋਂ ਚਲਾਏ ਗਏ ਸੀ?
ਘੱਟੋ ਫਾਇਰ ਉਹਨਾਂ ਵੱਲੋਂ ਚਲਾਇਆ ਗਿਆ ਜੀ, ਹਰਪ੍ਰੀਤ ਢੀਡ ਸੀਗਾ, ਰਾਜੂ ਪ੍ਰਧਾਨ ਦਾ ਮੁੰਡਾ ਲੈ ਕੇ ਆਇਆ ਸੀ, ਗੌਰਵ ਨਾਮ ਹੈ ਜਿਸਦਾ।
ਟੋਟਲ ਕਿੰਨੇ ਬੰਦੇ ਸੀ ਹਮਲਾਵਰ?
ਘੱਟੋ ਘੱਟ 25-30 ਜਾਣੇ ਸੀਗੇ ਜਿਨ੍ਹਾਂ ਤੇ ਹਮਲਾ ਕਰਿਆ।
ਹਾਂ। ਤੇ ਤੁਸੀਂ ਰੋਕਣ ਦੀ ਕੋਸ਼ਿਸ਼ ਕਰੀ?
ਰੋਕਣ ਦੀ ਕੋਸ਼ਿਸ਼ ਡਰਾਈਵਰ ਨੇ ਪੂਰੀ ਕਰੀ ਹੈ, ਬੱਸ ਦੇ ਸ਼ੀਸ਼ੇ ਤੋੜ ਕੇ ਅੰਦਰ ਵੜੇ ਹੋ।
ਹਾਂ।
ਡਰਾਈਵਰ ਵੀ ਗਵਾਹ ਹੈ।
ਹੁਣ ਹਾਲਾਤ ਕੀ ਨੇ ਤੁਹਾਡੇ ਬ੍ਰਦਰ ਦੇ ਜਿਹੜੇ?
ਬ੍ਰਦਰ ਸੀਰੀਅਸ ਹੈ ਜੀ, ਥੋੜਾ ਜਿਹਾ ਸੀਰੀਅਸ ਹੈ।
ਹੈ? ਕੀ ਨਾਮ ਕੀ ਹੈ ਜੀ?
ਮੋਹਨ ਹੈ ਜੀ।
ਤੇ ਕੋਈ ਫਾਇਰ ਵਗੈਰਾ ਵੀ ਵੱਜਿਆ ਉਹਦੇ?
ਫਾਇਰ ਨਹੀਂ ਵੱਜੇ, ਫਾਇਰ ਪੈਰ ਪੈਰ ਕੋਲ ਲੰਘਿਆ ਜੀ, ਦੋ ਫਾਇਰ ਕੱਢੇ।
ਫਾਇਰ ਕਿਹਦੇ ਵੱਲੋਂ ਚਲਾਏ ਗਏ?
ਹਰਪ੍ਰੀਤ ਢੀਡ ਵੱਲੋਂ, ਰਾਜੂ ਪ੍ਰਧਾਨ ਦੇ ਬੰਦੇ ਸੀਗੇ ਜੀ, ਗੌਰਵ ਲੈ ਕੇ ਆਇਆ ਸੀ ਮੁੰਡੇ ਸਾਰੇ।
ਹਾਂ। ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਪਹੁੰਚੀ ਸੀ, ਪੁਲਿਸ ਨੇ ਕੁਝ ਕਰਿਆ ਹੀ ਨਹੀਂ ਉੱਥੇ। ਮੈਂ ਪੁਲਿਸ ਨੂੰ ਕਿਹਾ ਉਧਰ ਅਸਲਾ ਬਰਾਮਦ ਕਰੋ, ਇਹਨਾਂ ਨੂੰ ਖੋ।
ਹਾਂ।
ਪੁਲਿਸ ਕਹਿੰਦਾ ਮੈਨੂੰ ਕਿਉਂ ਫੜ ਰਿਹਾ?
ਜਦੋਂ ਲੜਾਈ ਹੋਈ ਹੈ, ਮੌਕੇ ਤੇ ਪੁਲਿਸ ਹੈਗੀ ਸੀ?
ਹਾਂਜੀ, 2 ਮਿੰਟ ਬਾਅਦ ਹਾਂ ਫਾਇਰ ਹੋਇਆ, ਉਸ ਤੋਂ ਬਾਅਦ ਪੁਲਿਸ ਸੀਗੀ, ਪੁਲਿਸ ਨੇ ਸ਼ਾਇਦ ਮੇਰੇ ਖਿਆਲ ਨਾਲ ਵੀਡੀਓ ਵੀ ਬਣਾਈ ਹੈ।
ਹਾਂ। ਤੇ ਹੁਣ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਜੀ ਸਾਨੂੰ।
ਤੇ ਹੋਰ ਵੀ ਕੋਈ ਇੰਜਰਡ ਹੈ ਜਾਂ ਇੱਕੇ ਬੰਦਾ ਇੰਜਰਡ?
ਇੱਕੋ ਹੀ ਬੰਦਾ ਇੰਜਰਡ ਹੈ ਜੀ। ਜਨਾਨੀਆਂ ਦੇ ਥੱਪੜੇ ਵੀ ਮਾਰਿਆ ਉਹਨਾਂ ਨੇ, ਜਨਾਨੀਆਂ ਵੀ ਗਵਾਹੀ ਦੇਣਗੀਆਂ, ਪੂਰੀ ਬੱਸ ਗਵਾਹੀ ਦੇਗੀ, ਡਰਾਈਵਰ ਵੀ ਗਵਾਹੀ ਦੇਗਾ, ਸਾਰੇ ਗਵਾਹੀ ਦੇਣਗੇ ਜੀ।
ਤੇ ਜਿਹੜੇ ਮੁੰਡੇ ਦੇ ਸਿਰ 'ਚ ਤੁਸੀਂ ਦੱਸ ਰਹੇ ਹੋ ਤੁਹਾਡਾ ਬ੍ਰਦਰ, ਉਹਦਾ ਨਾਮ ਕੀ ਹੈ ਤੇ ਉਮਰ ਕਿੰਨੀ?
ਮੋਹਨ ਹੈ ਜੀ ਉਹਦਾ ਨਾਮ।
ਨਾ, ਉਮਰ ਕਿੰਨੀ ਹੈਗੀ?
ਉਹਦੀ ਹੈਗੀ 20-21 ਸਾਲ।
ਪਹਿਲਾਂ ਵੀ ਕੋਈ ਬਹਿਸਬਾਜ਼ੀ ਸੀ?
ਕੋਈ ਗੱਲ ਹੀ ਨਹੀਂ ਸੀ ਸਾਡੀ ਜੀ। ਜੇ ਬਹਿਸਬਾਜੀ ਜੇ ਸਾਡੀ ਕੋਈ ਬਹਿਸਬਾਜੀ ਹੁੰਦੀ, ਅਸੀਂ ਉਹਨਾਂ ਨਾਲ ਹੀ ਨਾ ਜਾਂਦੇ ਜੀ।
ਇਕੱਠੇ ਗਏ? ਅੱਛਾ।
ਹਾਂਜੀ।
ਏਸੀ ਪਿੱਛੇ ਲੜ ਕੇ?
ਉਹ ਹੋਰ ਕਿਸੇ ਦੀ ਲੜਾਈ ਸੀਗੀ ਜੀ।
ਅੱਛਾ।
ਉਹਨਾਂ ਨੂੰ ਲੱਗਿਆ ਕਿੱਥੇ ਹੈ ਮੇਰਾ ਬ੍ਰਦਰ, ਉਹਨਾਂ ਨੇ ਮੇਰਾ ਬ੍ਰਦਰ ਥੱਪੜ ਮਾਰਿਆ, ਉਹਨਾਂ ਨੂੰ ਬੱਸ 'ਚ ਉਤਾਰ ਕੇ ਥੱਪੜਾ ਥੁੱਪੜਾ ਮਾਰ ਕੇ ਉਹਨਾਂ ਨੇ ਫਾਇਰ ਫੂਰ ਕੱਢੇ। ਘੱਟੋ ਘੱਟ ਦੋ ਫਾਇਰ ਹੋਇਆ ਜੀ, ਪ੍ਰੋਪਰ ਦੋ ਫਾਇਰ ਹੋਏ ਆ। ਪੁਲਿਸ ਵਾਲਿਆਂ ਨੂੰ ਕਿਹਾ ਮੈਂ ਅਸਲਾ ਬਰਾਮਦ ਕਰੋ, ਉਹਨਾਂ ਨੇ ਅਸਲਾ ਹੀ ਨਹੀਂ ਬਰਾਮਦ ਕਰਿਆ।
ਹਾਂਜੀ, ਇਹ ਇੱਕ ਨੂੰ ਦੋ ਬੱਸਾਂ ਗਈਆਂ ਸੀ ਅਮਰਨਾਥ ਯਾਤਰਾ ਤੇ, ਤੇ ਯਾਤਰੀ ਕਿਸੇ ਗੱਲ ਤੋਂ ਇਹ ਬੱਸ ਦੇ ਏਸੀ ਚਲਾਉਣ ਨੂੰ ਲੈ ਕੇ ਕਿਤੇ ਰਸਤੇ ਦੇ ਵਿੱਚ ਇਹਨਾਂ ਦੀ ਬਹਿਸ ਹੋ ਗਈ ਤੇ ਇੱਥੇ ਜਦੋਂ ਇਹ ਆਪਣਾ ਡੈਸਟੀਨੇਸ਼ਨ ਤੇ ਵਾਪਸ ਪਹੁੰਚੀ ਬੱਸ ਵੱਡੀ ਨਦੀ ਤੇ, ਤੇ ਉੱਥੇ ਇਹਨਾਂ ਦਾ ਕੋਈ ਝਗੜਾ ਵਗੈਰਾ ਹੋ ਗਿਆ ਤੇ ਉਹਦੇ 'ਚ ਇੱਕ ਬੰਦਾ ਇੰਜਰਡ ਹੋਇਆ ਤੇ ਬਾਕੀ ਜੋ ਵੀ ਇਹਨਾਂ ਦਾ ਬਿਆਨ ਕਲਮਬੰਦ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ। Thank you. MLR ਹਾਸਲ ਕਰ ਰਹੇ ਹਾਂ ਅਸੀਂ ਡਾਕਟਰ ਸਾਹਿਬ ਤੋਂ ਤੇ ਉਹ ਵੈਰੀਫਾਈ ਕਰ ਰਹੇ ਹਾਂ ਅਸੀਂ, ਵੈਰੀਫਾਈ ਕਰਕੇ। ਨਹੀਂ, ਐਮਐਲਆਰ ਅਸੀਂ ਹਜੇ ਹਾਸਲ ਕਰਨੀ ਆ, ਜੋ ਵੀ ਡਾਕਟਰ ਸਾਹਿਬ ਉਹਦੇ 'ਚ ਦੇਣਗੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ। ਨਹੀਂ, ਵੀਡੀਓ ਨਹੀਂ ਮਿਲੀ ਕੋਈ।